ਮੋਗਾ ਨਗਰ ਨਿਗਮ ਪੰਜਾਬ ਦੀਆਂ ਸਭ ਤੋਂ ਅਮੀਰ ਨਗਰ ਨਿਗਮਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਤੇ ਇਸ ਦੇ ਕਰਮਚਾਰੀਆਂ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਤੇ ਜਿਸ ਦਾ ਖੁਲਾਸਾ ਨਗਰ ਨਿਗਮ ਦੇ ਮੇਅਰ ਨੇ ਹੀ ਕੀਤਾ ਹੈ। ਦਰਅਸਲ ਨਗਰ ਨਿਗਮ ਨੂੰ 42 ਲੱਖ ਰੁਪਏ ਦਾ ਇੱਕ ਵਾਹਨ ਖਰੀਦ ਕੇ ਦਿੱਤਾ ਸੀ, ਜਿਸ ਦਾ ਕੰਮ ਸੜਕਾਂ ਦੀ ਸਫਾਈ ਕਰਨਾ ਸੀ, ਪਰ 2021 ਦੇ ਵਿੱਚ 42 ਲੱਖ ਰੁਪਏ ਦੀ ਲਾਗਤ ਨਾਲ ਖਰੀਦਿਆ ਗਿਆ ਇਹ ਵਾਹਨ ਸਿਰਫ 2800 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਹੀ ਖਰਾਬ ਹੋ ਗਿਆ ਤੇ ਜਿਸ ਦੇ ਕਾਰਨ ਮਾਰਚ 2022 ਦੇ ਵਿੱਚ ਇਸ ਨੂੰ ਮੁਰੰਮਤ ਦੇ ਲਈ ਸਮਰਾਲਾ ਦੇ ਵਿਖੇ ਵਰਕਸ਼ਾਪ ਭੇਜਿਆ ਗਿਆ। ਵਰਕਸ਼ਾਪ ਵਿੱਚ ਭੇਜਣ ਤੋਂ ਬਾਅਦ ਇਸ ਦੀ ਕਿਸੇ ਨੇ ਵੀ ਕੋਈ ਸਾਰ ਨਾ ਲਈ ਤੇ ਸੜਕਾਂ ਦੀ ਸਫਾਈ ਦਾ ਕੰਮ ਵੀ ਠੱਪ ਪੈ ਗਿਆ। ਤੇ ਜਦੋਂ ਸ਼ਹਿਰ ਵਾਸੀਆਂ ਨੇ ਸੜਕ ਦੀ ਸਫਾਈ ਲਈ ਹੁਣ ਮੰਗ ਚੁੱਕੀ ਤਾਂ ਇਸ ਸੰਬੰਧੀ ਮੋਗਾ ਨਗਰ ਨਿਗਮ ਦੇ ਮੇਅਰ ਨੇ ਜਾਂਚ ਪੜਤਾਲ ਕੀਤੀ ਤਾਂ ਜਾਂਚ ਦੌਰਾਨ ਪਾਇਆ ਗਿਆ ਕਿ ਇਸ ਵੈਕਿਊਮ ਵਾਹਨ ਨੂੰ ਵਰਕਸ਼ਾਪ ਦੇ ਵਿੱਚੋਂ ਹਜੇ ਤੱਕ ਲਿਆਂਦਾ ਹੀ ਨਹੀਂ ਸੀ ਗਿਆ ਤੇ ਇਹ ਸਾਰਾ ਮਾਮਲਾ ਅਧਿਕਾਰੀਆਂ ਦੀ ਅਣਗਹਿਲੀ ਦਾ ਦੱਸਿਆ ਜਾ ਰਿਹਾ ਹੈ। ਦਰਅਸਲ ਇਸ ਦੀ ਮੁਰੰਮਤ ਦਾ ਬਿੱਲ ਬਕਾਇਆ ਪਿਆ ਸੀ, ਜਿਸ ਨੂੰ ਲੈ ਕੇ ਨਗਰ ਨਿਗਮ ਦੇ ਮੇਅਰ ਨੇ ਅੱਜ ਸਾਰੀਆਂ ਰਸਮਾਂ ਪੂਰੀਆਂ ਕਰ ਦਿੱਤੀਆਂ, ਜਿਸ ਤੋਂ ਬਾਅਦ ਇਸ ਨੂੰ ਸਮਰਾਲਾ ਵਿੱਚ ਲਿਆਂਦਾ ਗਿਆ। ਇਸ ਮੌਕੇ ਮੇਅਰ ਬਲਜੀਤ ਸਿੰਘ ਨੇ ਦੱਸਿਆ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਵਾਹਨ ਦੇ ਖੜੇ ਹੋਣ ਕਾਰਨ ਇਸ ਦੀ ਬੈਟਰੀ ਖਰਾਬ ਹੋ ਗਈ ਹੈ ਤੇ ਇੱਕ ਦੋ ਦਿਨਾਂ ਵਿੱਚ ਇਸ ਨੂੰ ਠੀਕ ਕਰਵਾ ਕੇ ਮੋਗਾ ਦੀਆਂ ਸੜਕਾਂ ਦੀ ਸਫਾਈ ਫਿਰ ਤੋਂ ਸ਼ੁਰੂ ਕਰ ਦਿੱਤੀ ਜਾਵੇਗੀ।
ਦੇਖੋ ਜੀ, ਨਗਰ ਨਿਗਮ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਰਹਿਨੁਮਾਈ ਹੇਠ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ ਵਾ ਤੇ ਜਿਹੜੀ ਕਿ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਸੀਗੀ, ਕਿਉਂਕਿ ਹਮੇਸ਼ਾ ਹੀ ਕੋਸ਼ਿਸ਼ ਹੈ ਕਿ ਇੱਕ ਨਗਰ ਨਿਗਮ ਸਾਡਾ ਬੁਲੰਦੀਆਂ ਨੂੰ ਛੂਵੇ ਤੇ ਮੋਗਾ ਸ਼ਹਿਰ ਇੱਕ ਸਾਡਾ ਸੋਹਣਾ ਸ਼ਹਿਰ ਬਣੇ। ਜਿਹੜੀ ਕਿ ਗੱਲ ਕਰੀਏ ਅਸੀਂ, ਚਾਹੇ ਐਮਰਜੈਂਸੀ ਗੱਡੀਆਂ ਦੀ ਗੱਲ ਕਰੀਏ, ਚਾਹੇ ਜੈਟਿੰਗ ਵਾਲੀਆਂ ਗੱਡੀਆਂ ਦੀ ਗੱਲ, ਜਿੱਥੇ ਵੀ ਤੁਹਾਡੇ ਭਰਾ ਦੀ ਲੋੜ ਪਈ ਆ, ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਰਹੇ ਆ। ਜਿਹੜਾ ਕਿ ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਡੀ ਹੈ ਕਿੱਥੇ ਆ, ਕਿਉਂਕਿ ਮੈਂ ਦੇਖੀ ਜ਼ਰੂਰ ਸੀਗੀ ਪਹਿਲਾਂ ਜਿਹੜੀ ਸੜਕਾਂ 'ਤੇ ਸਫਾਈ ਹੁੰਦੀ ਸੀਗੀ, ਪਰ ਜਦੋਂ ਛਾਣਬੀਣ ਕੀਤੀ ਤੇ ਪਤਾ ਲੱਗਾ ਵੀ ਇਹ ਸਮਰਾਲੇ ਮਾਰਚ ਮਹੀਨੇ 'ਚ ਖੜੀ ਕੀਤੀ ਸੀ ਤੇ ਅੱਜ ਇੱਕ ਪੂਰਾ ਸਾਲ ਹੋ ਗਿਆ ਮਾਰਚ ਦੇ ਮਹੀਨੇ 'ਚ, ਤੇ ਮੈਨੂੰ ਕਰੀਬ ਇੱਕ ਮਹੀਨਾ ਹੋ ਗਿਆ ਲੱਗੇ ਨੂੰ ਇਸ ਦੇ ਜਦੋਜਹਿਦ ਤੇ ਵੀ ਗੱਡੀ ਦਾ ਆਪਣਾ ਕਿੱਥੇ ਕੰਮ ਪਹੁੰਚਿਆ, ਕੀ ਹੋਇਆ ਕੀ ਨਹੀਂ। ਇੱਕ ਮਾਈਨਰ ਦੀ ਕੰਮ ਦੀ ਖਾਤਰ ਦੇ ਜਿਹੜਾ ਕਿ ਇੱਕ ਸਾਲ ਤੋਂ ਸਮਰਾਲੇ ਏਜੰਸੀ ਦੇ ਵਿੱਚ ਗੱਡੀ ਖੜੀ ਸੀ, ਬਹੁਤ ਕੋਸ਼ਿਸ਼ਾਂ ਦੇ ਤੇ ਮਾਨਯੋਗ ਐਮਐਲਏ ਰਹਿਨੁਮਾਈ ਹੇਠ ਜਿਹੜੀ ਕਿ ਅੱਜ ਮੈਂ ਇਹ ਗੱਡੀ ਅੱਜ ਨਗਰ ਨਿਗਮ ਦੇ ਵਿੱਚ ਬੁਲਾ ਲਈ ਆ। ਉਸ ਤੋਂ ਬਾਅਦ ਮੈਂ ਇਹ ਗੱਲ ਜ਼ਰੂਰ ਕਹੂੰਗਾ, ਇਹ ਜਿਹੜੇ ਅਫਸਰ ਆ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਆ, ਜਿਹੜੀ ਕਿ ਇੱਕ ਲੰਮੇ ਸਮੇਂ ਤੋਂ ਗੱਡੀ ਜਿਹੜੀ ਏਜੰਸੀ ਦੇ ਵਿੱਚ ਖੜੀ ਕੀਤੀ ਹੋਈ ਸੀ।
ਇਹ ਕਿੰਨੀ ਕੋਸਟ ਲੱਗੀ ਸੀ ਜੀ ਇਹ?
ਇਹ ਤਕਰੀਬਨ 40 ਲੱਖ ਦੀ ਗੱਡੀ ਆ ਜੀ। ਤੇ ਤੁਸੀਂ ਵੇਖ ਲਓ ਜੀ, ਜੇ 40 ਲੱਖ ਦੀ ਗੱਡੀ ਆ ਤੇ ਇੱਕ 70 75 ਅਮਾਉਂਟ ਦੀ ਖਾਤਰ ਸਮਰਾਲੇ ਦੇ ਵਿੱਚ ਇੱਕ ਸਾਲ ਤੋਂ ਇਹ ਗੱਡੀ ਉੱਥੇ ਗਲ ਰਹੀ ਆ। ਕਿਉਂਕਿ ਜਿਹੜਾ ਕਿ ਆਪਣੇ ਘਰ-ਬਾਰ ਤੇ ਪਰਿਵਾਰਾਂ ਦੇ ਵਿੱਚ ਵੀ ਕਹਿ ਲਈਏ ਜਾਂ ਆਪਣੀ ਕਿਰਤ ਕਮਾਈ ਦੀ ਇੱਕ ਉਹ ਚੀਜ਼ ਵੀ ਹੁੰਦੀ ਹੈ, ਚਾਹੇ 80,000 ਦੀ ਸਕੂਟਰੀ ਕਹੀ ਆਪਾਂ ਉਹ ਵੀ ਸੰਭਾਲ ਸੰਭਾਲ ਕੇ ਰੱਖਦੇ ਹਾਂ। ਇਹ ਜਿਹੜੀ 80 ਆਪਣੇ 40 ਲੱਖ ਦੀ ਗੱਡੀ ਹੈ ਜਿਹੜੀ ਇੱਕ ਸਾਲ ਤੋਂ ਸਮਰਾਲਾ ਏਜੰਸੀ ਦੇ ਵਿੱਚ ਖੜੀ ਆ।
ਮਾਡਲ ਕਿਹੜਾ ਸੀ ਗੱਡੀ ਦਾ ਜੀ?
ਇਹ 2021 ਮਾਡਲ ਆ ਗੱਡੀ।
ਚੰਨੀ ਜੀ, ਪਹਿਲਾਂ ਤੁਸੀਂ ਵੀ ਕੌਂਸਲਰ ਸੀਗੇ, ਪਹਿਲਾਂ ਮਸਲਾ ਇਹ ਧਿਆਨ 'ਚ ਤਾਂ ਹੋਊਗਾ, ਪਹਿਲਾਂ ਕਿਉਂ ਨਹੀਂ ਆਵਾਜ਼ ਉਠਾਈ ਗਈ? ਅੱਜ ਹੀ ਇੱਕ
ਪਹਿਲਾਂ ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ, ਮੈਂ ਸੜਕਾਂ ਤੇ ਤਾਂ ਜ਼ਰੂਰ ਤੇ ਇਹ ਤੁਰੀ ਫਿਰਦੀ ਗੱਡੀ ਵੇਖੀ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਗੱਡੀ ਏਜੰਸੀ ਦੇ ਵਿੱਚ ਸਮਰਾਲੇ ਖੜੀ ਆ। ਤੇ ਜਦੋਂ ਮੈਨੂੰ ਅੱਜ ਤੋਂ 2 ਮਹੀਨੇ ਪਹਿਲਾਂ ਪਤਾ ਲੱਗਿਆ ਸੀ ਵੀ ਗੱਡੀ ਆਪਣੀ ਸਮਰਾਲੇ ਖੜੀ ਆ, ਉਦੋਂ ਦੀ ਮੇਰੀ ਕੋਸ਼ਿਸ਼ ਚੱਲ ਰਹੀ ਸੀ ਤੇ 1 ਮਹੀਨੇ ਤੋਂ ਮੈਂ ਪੂਰੀ ਇਹਦੀ ਜੱਦੋ-ਜਹਿਦ ਦੇ ਮਗਰ ਪਿਆ ਹੋਇਆ ਸੀ ਅਫਸਰ ਸਾਹਿਬ ਨਾਲ ਦੇ ਵੀ ਗੱਡੀ ਦੀ ਕੀ ਡਿਟੇਲ ਆ, ਵੀ ਇਹਦਾ ਮੈਨੂੰ ਦੱਸਿਆ ਜਾਵੇ, ਤੇ ਉਹਦੀ ਛਾਣਬੀਣ ਕਰਕੇ ਅੱਜ ਇਹ ਨਗਰ ਨਿਗਮ ਵਿੱਚ ਗੱਡੀ ਅਸੀਂ ਬੁਲਾਈ ਹੈ।